ਸੋ ਸੋਸ਼ਲ ਮੀਡੀਆ ਦੇ ਨਾਲ ਜੁੜੇ ਮੇਰੇ ਸਤਿਕਾਰਯੋਗ ਲੋਕ ਪੱਖੀ ਜੁਝਾਰੂ ਸਾਥੀਓ, ਮੈਂ ਬਲਜੀਤ ਨਮੋਲ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਆਗੂ, ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਕਮੇਟੀ ਮੈਂਬਰ। ਸਾਥੀਓ, ਅਸੀਂ ਅੱਜ ਜਿਹੜੀ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ, ਸਨ 2019 ਦੇ ਵਿੱਚ ਪਿੰਡ ਮੀਮਸੇ ਦੇ ਅੰਦਰ ਰਿਜ਼ਰਵ ਕੋਟੇ ਦੀ ਪੰਚਾਇਤੀ ਜ਼ਮੀਨ ਦੇ ਸਵਾਲ ਨੂੰ ਲੈ ਕੇ ਅਸੀਂ ਉੱਥੇ ਸੰਘਰਸ਼ ਵਿੱਢਿਆ ਸੀਗਾ, ਜਿਹਦੇ ਚੱਲਦਿਆਂ ਉੱਥੇ ਦੇ ਜੋ ਮੌਕੇ ਦਾ ਸਰਪੰਚ ਸੀ ਸੁਖਬੀਰ ਸਿੰਘ ਕਾਲਾ ਤੇ ਉਸ ਦੇ ਨਾਲ ਜੋ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ, ਉਸ ਦਾ MLA Dalbir Singh Goldy Khangura, ਉਹਨਾਂ ਦੇ ਵੱਲੋਂ ਸਾਡੇ ਮਤਲਬ ਜਥੇਬੰਦੀ ਦੇ ਆਗੂਆਂ ਦੇ ਉੱਪਰ ਹੈ ਜਿਹੜਾ ਉਹ ਹਮਲਾ ਕਰਵਾਇਆ ਗਿਆ ਸੀਗਾ ਜ਼ਮੀਨ ਦੇ ਸੰਘਰਸ਼ ਦੇ ਚੱਲਦਿਆਂ। ਤਾਂ ਉਸ ਸਬੰਧ ਦੇ ਵਿੱਚ ਸਰਪੰਚ ਨੇ ਜੋ ਸਾਡੇ ਉੱਤੇ ਹਮਲਾ ਕਰਵਾਇਆ ਸੀ, ਉਸ ਤੋਂ ਬਾਅਦ ਕੁੱਟਮਾਰ ਕਰਨ ਤੋਂ ਬਾਅਦ ਸਾਡੇ ਦੋ ਸਾਥੀਆਂ ਨੂੰ, ਸਾਨੂੰ ਮੇਰੇ ਸਮੇਤ ਸਾਥੀ ਮਨਜੀਤ ਨਮੋਲ ਤੋਂ ਜੋ PRSU ਦੇ ਸੂਬਾ ਸਕੱਤਰ ਸੀ, ਉਹਨਾਂ ਨੂੰ ਆਪਣੇ ਘਰ ਲੈ ਗਿਆ ਸੀਗਾ ਬੁਰੀ ਤਰ੍ਹਾਂ ਕੁੱਟਮਾਰ ਕਰਕੇ। ਤਾਂ ਉਸ ਤੋਂ ਬਾਅਦ ਸਾਡੇ ਉੱਪਰ ਹੈ ਜਿਹੜਾ ਮਤਲਬ ਸਦਰ ਥਾਣੇ ਦੇ ਵਿੱਚ, ਸਦਰ ਥਾਣਾ ਧੂਰੀ ਦੇ ਵਿੱਚ ਹੈ ਜਿਹੜਾ ਇੱਕ FIR ਹੈ ਜਿਹੜੀ ਉਹ ਝੂਠੀ ਦਰਜ ਕਰਵਾਈ ਗਈ ਸੀਗੀ, ਜਿਹੜੀ FIR 160 ਸਦਰ ਥਾਣਾ ਧੂਰੀ ਵਿਖੇ ਦਰਜ ਕੀਤੀ ਗਈ ਹੈ। ਤਾਂ ਉਸ 160 ਜਿਹੜੀ FIR ਸਾਡੇ ਉੱਤੇ ਹੋਈ ਸੀਗੀ, ਉਸ ਸੰਘਰਸ਼ ਉਸ ਸਮੇਂ ਉਸ ਨੂੰ ਰੱਦ ਕਰਵਾਉਣ ਦੇ ਲਈ ਹੈ ਜਿਹੜੀ ਮੀਮਸਾ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ ਸੰਗਰੂਰ ਦੀਆਂ ਤੇ ਹੋਰ ਵੀ ਵੱਖੋ ਵੱਖ ਥਾਵਾਂ ਤੋਂ ਆ ਜਿਹੜੀਆਂ ਪੰਜਾਬ ਲੈਵਲ ਦੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਸੀਗੀਆਂ, ਉਹਨਾਂ ਦੀ ਇੱਕ ਐਕਸ਼ਨ ਕਮੇਟੀ ਬਣਾਈ ਗਈ ਸੀ, ਜਿਹਦਾ ਨਾਂ ਰੱਖਿਆ ਗਿਆ ਸੀ ਮੀਮਸਾ ਜ਼ਬਰ ਵਿਰੋਧੀ ਐਕਸ਼ਨ ਕਮੇਟੀ। ਤਾਂ ਉਸ ਕਮੇਟੀ ਦੇ ਵੱਲੋਂ ਲਗਾਤਾਰ ਸੰਗਰੂਰ ਦੇ ਜਿਹੜੇ ਮੌਕੇ ਦੇ SSP ਸੀ ਜਾਂ ਉਸ ਸਮੇਂ SP ਸੀਗੇ, ਉਹਨਾਂ ਨੂੰ ਮਿਲ ਕੇ ਆ ਲਗਾਤਾਰ ਡੈਪੂਟੇਸ਼ਨ ਮਿਲ ਕੇ ਆ ਜਿਹੜਾ ਸੰਘਰਸ਼ਾਂ ਦੇ ਦਬਾਅ ਸਦਕਾ ਜਿਹੜਾ 160 FIR ਆ ਜਿਹੜੀ ਉਹ ਰੱਦ ਕਰਵਾਉਣ ਵਾਸਤੇ ਡੈਪੂਟੇਸ਼ਨ ਮਿਲਿਆ ਗਿਆ ਸੀ। ਉਸ ਸਮੇਂ ਜਿਹੜੇ ਮੌਕੇ ਦੇ SP ਸੀਗੇ ਮਨਜੀਤ ਸਿੰਘ ਬਰਾੜ ਮਲੇਰਕੋਟਲਾ ਦੇ, ਉਹਨਾਂ ਵੱਲੋਂ ਤਫਤੀਸ਼ ਕੀਤੀ ਗਈ ਸੀ ਇਸ ਮਾਮਲੇ ਦੀ ਤੇ ਉਹ ਤਫਤੀਸ਼ ਦੀ ਜਿਹੜੀ ਇਨਕੁਆਇਰੀ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਹੈ ਜਿਹੜਾ 160 FIR ਹੈ ਜਿਹੜੀ ਉਹਨੂੰ ਕੈਂਸਲ ਕਰਨ ਵਾਸਤੇ ਹੈ ਜਿਹੜੀ ਉਹ ਰਿਪੋਰਟ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਸਾਫ਼-ਸਾਫ਼ ਹੈ ਜਿਹੜਾ ਉਹ ਲਿਖਿਆ ਗਿਆ ਹੈਗਾ। ਇਹ ਸਾਡੇ ਲਵੇ ਉਸ ਦੀ ਕਾਪੀ ਹੈਗੀ ਤੇ ਇਹਦੇ ਵਿੱਚ ਆ ਜਿਹੜਾ ਉਹਨਾਂ ਨੇ ਮਤਲਬ ਕੈਂਸਲਿੰਗ ਦੀ ਹੈ ਜਿਹੜੀ ਉਹ ਸਿਫਾਰਸ਼ ਹੈ ਜਿਹੜੀ ਉਹ ਭੇਜੀ ਗਈ ਸੀਗੀ। ਤਾਂ ਸਾਥੀਓ, ਜਿਹੜੀ ਜ਼ਿਕਰਯੋਗ ਗੱਲ ਹੈ, ਅੱਜ ਅਸੀਂ 2025 ਦੇ ਵਿੱਚ ਖੜ੍ਹੇ ਆ 1 ਜਨਵਰੀ, ਮਤਲਬ ਜਨਵਰੀ ਮਹੀਨੇ ਦੇ ਵਿੱਚ। ਤਾਂ ਅੱਜ ਜਿਹੜਾ ਮਤਲਬ CIA staff ਦਾ PO staff ਹੁੰਦਾ, ਉਸ ਦੇ ਵੱਲੋਂ ਸੁਨਾਮ ਮੈਨੂੰ ਅਰੈਸਟ ਕੀਤਾ ਗਿਆ। ਉੱਥੋਂ ਉਹਨਾਂ ਨੇ ਕਸਟਡੀ ਦੇ ਵਿੱਚ ਲੈ ਕੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਤੂੰ ਇਸ ਕੇਸ ਦੇ ਵਿੱਚ 160 ਦੇ ਵਿੱਚ ਆ ਜਿਹੜਾ ਭਗੌੜਾ ਕਰਾਰ ਹੈ ਤੇ ਇਹ ਕੋਰਟ ਦੇ ਵਿੱਚ ਹੈ ਜਿਹੜਾ 160 FIR ਵਾਲਾ ਕੇਸ ਆ ਜਿਹੜਾ ਉਹ ਜਾ ਚੁੱਕਿਆ ਹੈਗਾ ਤੇ ਤੁਹਾਡੀਆਂ ਕੋਈ ਜ਼ਮਾਨਤਾਂ ਨਹੀਂ ਹੋਈਆਂ, ਇਸ ਕਰਕੇ ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਆਏ ਹਾਂ। ਤਾਂ ਅਸੀਂ ਇਹ ਸਮਝਦੇ ਹਾਂ ਵੀ ਇੱਥੇ ਦਾ ਪ੍ਰਸ਼ਾਸਨ ਦਾ, ਇੱਥੇ ਦੇ ਸਿਸਟਮ ਦਾ ਇਹ ਦੋਹਰਾ ਕਿਰਦਾਰ ਆ, ਦੋਗਲਾ ਕਿਰਦਾਰ ਆ। ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਇਸ ਘਟਨਾ ਦੀ ਹੈ ਜਿਹੜੀ ਉਹ ਸਖਤ ਨਿੰਦਿਆ ਕਰਦੇ ਹਾਂ ਅਤੇ ਜਨਤਕ ਜਮਹੂਰੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਦੇ ਖਿਲਾਫ ਆ ਜਿਹੜਾ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਸੱਦਣੀ ਹੈਗੀ। ਉਹ ਮੀਟਿੰਗ ਸੱਦ ਕੇ ਜਿਹੜੀ ਇਹ ਕੈਂਸਲਿੰਗ ਦੀ ਅਰਜ਼ੀ ਹੈਗੀ, ਇਹ ਕੈਂਸਲਿੰਗ ਅਰਜ਼ੀ ਸਿਫਾਰਸ਼ ਤੋਂ ਬਾਅਦ ਵੀ ਹੈ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ, ਇਹ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਹੈ ਜਿਹੜੀ ਉਹ ਨਲਾਇਕੀ ਹੈਗੀ, ਜਿਹਦੇ ਕਰਕੇ ਅੱਜ ਸਾਡੀ ਹੈ ਜਿਹੜੀ ਉਹ ਮੇਰੀ ਖੁਦ ਦੀ ਗ੍ਰਿਫਤਾਰੀ ਹੋਈ ਸੀ। ਤਾਂ ਜਨਤਕ ਜਮਹੂਰੀ ਜਥੇਬੰਦੀਆਂ ਦੇ ਵੱਲੋਂ ਆ ਜਿਹੜਾ ਸਦਰ ਥਾਣਾ ਧੂਰੀ ਵਿਖੇ ਆ ਜਿਹੜੀ ਉਹ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਵੀ ਭਾਈ ਇਹਦੀ ਜਿਹੜੀ ਕੈਂਸਲਿੰਗ ਦੀ ਆ ਜਿਹੜੀ ਉਹ ਪ੍ਰੋਸੈਸ ਚੱਲ ਰਿਹਾ, ਜਿਹਦੇ ਤਹਿਤ ਉਹਨਾਂ ਨੇ ਇੱਕ ਵਾਰ ਹੈ ਜਿਹੜਾ ਮੈਨੂੰ ਗ੍ਰਿਫਤਾਰ ਕਰਕੇ ਬਾਅਦ ਦੇ ਵਿੱਚ ਹੈ ਜਿਹੜਾ ਉਹ ਛੱਡ ਦਿੱਤਾ ਗਿਆ। ਤਾਂ ਸਾਥੀਓ, ਅਸੀਂ ਸਮਝਦੇ ਹਾਂ ਇਹ ਜਿਹੜੇ ਲੋਕ ਲੋਕਾਂ ਹਿੱਤਾਂ ਦੇ ਲਈ ਕੰਮ ਕਰਦੇ ਆ ਜਾਂ ਜਿਹੜੀਆਂ ਜਥੇਬੰਦੀਆਂ ਲੋਕਾਂ ਦੇ ਲਈ ਆਵਾਜ਼ ਉਠਾਉਂਦੀਆਂ ਨੇ, ਇਹ ਅੱਜ ਉਹਨਾਂ ਦੀ ਆਵਾਜ਼ ਨੂੰ ਆ ਜਿਹੜਾ ਦਬਾਉਣ ਦੇ ਲਈ ਆ ਜਿਹੜਾ ਇਸ ਤਰ੍ਹਾਂ ਦੇ ਐਕਸ਼ਨ ਕੀਤੇ ਗਏ ਆ। ਸੋ ਇਹ ਲੋਕ ਵਿਰੋਧੀ ਐਕਸ਼ਨ ਨੇ, ਇਹ ਜਨਤਕ ਜਮਹੂਰੀ ਜਥੇਬੰਦੀਆਂ ਦੇ ਆਗੂਆਂ ਦੀ ਆਵਾਜ਼ ਦਬਾਉਣ ਦੇ ਲਈ ਐਕਸ਼ਨ ਕੀਤੇ ਜਾਂਦੇ ਨੇ। ਸੋ ਇਸ ਦਾ ਅਸੀਂ ਤਿੱਖੇ ਰੂਪ ਦੇ ਵਿੱਚ ਆ ਜਿਹੜਾ ਉਹ ਜਵਾਬ ਦੇਵਾਂਗੇ ਤੇ ਇਸ ਸਬੰਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ SSP ਨੂੰ ਮਿਲਾਂਗੇ। ਸੋ ਅਸੀਂ ਜਨਤਕ ਜਮਹੂਰੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਜੋ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਕੀਤਾ ਗਿਆ, ਇਸ ਦੀ ਨਿੰਦਿਆ ਕੀਤੀ ਜਾਵੇ ਤੇ ਇਸ ਦੇ ਖਿਲਾਫ ਆਪਾਂ ਨੂੰ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵਿੱਢਣਾ। ਸੋ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਸੰਘਰਸ਼ ਦਾ ਜਿਹੜਾ ਉਹ ਡਟ ਕੇ ਆ ਜਿਹੜਾ ਤੁਸੀਂ ਸਾਥ ਦਿਓ।